ਇਹ ਸਾਡੀ ਜਿਹੜੇ ਮੋਦੀ ਜੀ ਦੇ 11 ਸਾਲ 20 ਸਾਲ ਦਾ ਸਾਡਾ ਇੱਕ ਪ੍ਰੋਗਰਾਮ ਚੱਲ ਰਿਹਾ ਜੋ ਮੋਦੀ ਸਾਲਗੀਆਂ 11 ਸਾਲ ਦੀਆਂ ਉਪਲਬਧੀਆਂ ਨੂੰ ਉਹਦੇ ਉਪਰਕ ਸਾਡੀ ਜਿਹੜੀ ਜ਼ਿਲ੍ਹਾ ਦੀ ਕਾਰਸ਼ਾਲਾ ਸੀ ਸਟੇਟ ਦੀ ਕਾਰਸ਼ਾਲਾ ਸੰਗਰੂਰ ਵੀ ਸੀ ਜਿੱਥੇ ਦੀ ਸੀ ਕਾਰਸ਼ਾਲਾ ਤੁਸੀਂ ਸਾਰੇ ਉੱਥੇ ਸੀਗੇ ਸਾਡੀ ਬੰਦਲਾ ਦੀ ਕਾਰਸ਼ਾਲਾ ਵੀ ਤੁਸੀਂ ਸੀਗੇ ਸਾਰੇ ਉੱਥੇ ਮੰਡਲਾ ਦੀ ਕਾਰਸ਼ਾਲਾ ਸਾਡੀ ਹੋ ਗਈਆਂ 11 ਸਾਲ ਮੋਦੀ ਜੀ ਦੇ ਜਿਹੜੇ ਕੰਮਕਾਰ ਸੀ ਮੋਦੀ ਦੀਆਂ ਉਪਲਬਧੀਆਂ ਸੀ ਉਹਦੇ ਲਈ ਅੱਜ ਸਾਡੇ ਜਿਹੜੀ ਕਾਰਸ਼ਲਾ ਵਿਗਿਆਨ ਸਾਡੀ ਮਾ ਮੰਤਰੀ ਹਰਦੇਪ ਸਿੰਘ ਸਾਡੇ ਸੀਨੀਅਰ ਯੋਵਾ ਨੇਤਾ ਗਵਿੰਦਰ ਗੋੜੀ ਕੌਂਸਲ ਜੀ ਇਹਨਾਂ ਦੇ ਅਸੀਂ ਆਸਪਾਸਾਂ ਤੇ ਚੁੱਕੀ ਹਾਂ ਤੇ ਇਹਨਾਂ ਤੁਹਾਡਾ ਧੰਨਵਾਦ ਕਰਦਾ ਮੈਂ ਤੁਸੀਂ ਸਾਡੇ ਛੋਟੇ ਜਿਹੇ ਸੱਜੇ ਤੇ ਸਾਡੇ ਜੋ ਪ੍ਰੈਸ ਪੱਜਰ ਆ ਉਹ ਪਹੁੰਚਿਆ ਬਹੁਤ ਬੜਾ ਤੁਸੀਂ ਚੋਤਾ ਪਿੱਲੂ ਸਾਡੇ ਜਾਣ ਤੇ ਅਸੀਂ ਤਾਂ ਮੋਦੀ ਦੀਆਂ ਜਿਹੜੀਆਂ ਉਪਲਬਧੀਆਂ ਨੇ ਉਦਰੀ ਜੀ ਜੀ ਕਿਹੜੀ ਕਿਹੜੀ ਉਪਲਬਧ ਹੈ ਇੱਕ ਵਾਰ 11 ਸਾਲਾਂ ਦੇ ਵਿੱਚ ਕੀ ਕੁਝ ਉਪਲਬਧੀਆਂ ਆ ਰਹੀਆਂ ਨੇ ਭਾਰਤ ਕਿੱਥੇ ਅੱਗੇ ਗਿਆ ਹੈ ਦੇਸ਼ ਭਾਰਤ ਜਿੱਥੇ ਸਭ ਤੋਂ ਪਹਿਲਾਂ ਜਿਹੜਾ ਅਨਾਜ ਕल्याण ਯੋਜਨਾ ਜਿਹੜੀ ਸਾਡੀ ਮੋਦੀ ਸਾਹਿਬ ਨੇ 25 60 ਕਰੋੜ ਰੁਪਏ ਮਿਲੇ ਦੇਸ਼ ਨੂੰ ਸਰਕਾਰ ਤੋਂ ਦਾ ਗਰੀਬ ਕल्याण ਯੋਜਨਾ ਦੇ ਅੰਦਰ 20 ਕਰੋੜ ਰੁਪਏ ਕੋਵਿਡ ਦੇ ਅੰਦਰ ਜਿਹੜਾ ਲੇਡੀਜ਼ ਨੂੰ ਦਿੱਤਾ ਉਹ ਤੁਸੀਂ ਹੁਣ ਪਿੱਛੇ 18 ਇੰਚ ਦੇ ਪਹਿਲਾਂ ਮੈਂ ਦੇਖਿਆ ਹੋਊਗਾ ਕਟੜਾ ਤੋਂ ਸ਼ੇਰਨਗਰ ਜਿਹੜੀ ਟ੍ਰੇਨ ਗਈ ਹੈ ਇੱਕ ਸੁਪਨਾ ਸੀਗਾ ਵੀ ਕਦੇ ਕਟੜੇ ਟ੍ਰੇਨ ਪਹੁੰਚੇਗੀ ਜਾਂ ਕਦੇ ਸ਼ੇਰਨਗਰ ਤੇ ਮੱਚ ਸ਼ੇਰਨਗਰ ਨਾਲ ਸਾਨੂੰ ਜੰਮੂ ਕਸ਼ਮੀਰ ਨਾਲ ਸਾਨੂੰ ਜੋੜਿਆ ਜਾਊਗਾ ਇੱਕ ਬਹੁਤ ਵੱਡਾ ਇਹ ਜਿਹੜਾ ਸੁਪਨਾ ਮੋਦੀ ਜੀ ਨੇ ਸਰਕਾਰ ਕੀਤਾ ਸਿੰਧੂਰ ਆਪਰੇਸ਼ਨ ਇਸ ਲਈ ਮੈਂ ਨਾ 8 ਨੂੰ 10 April ਨੂੰ ਤੁਸੀਂ ਦੇਖਿਆ ਵੀ ਕਿਵੇਂ ਗਵਾਂਢੀ ਦੇਸ਼ ਦੇ ਚੰਨੇ ਜਿਹਾ ਜਨੇ ਜਿਵਾਇਨੇ ਤੇ ਗੋਡਿਆਂ ਪੜਨੇ ਉਹ ਮੁਲਕ ਆ ਗਿਆ ਅੱਜ ਅਸੀਂ ਦੇਸ਼ ਦੀ 5ਵੀਂ ਆਰਥਿਕ ਜਿਹੜੀ ਮਜ਼ਬੂਤੀ ਦੇ ਨਾਲ ਪੂਰੇ ਵਰਡ ਚ 5ਵੇਂ ਨੰਬਰ ਸਾਡਾ ਦੇਸ਼ ਅੱਜ ਆਰਥਿਕ ਪੱਖੋਂ ਮਜ਼ਬੂਤ ਹੋਇਆ ਕਿਤੇ ਨੰਬਰ 12ਵਾਂ 13ਵਾਂ ਹੁੰਦਾ ਸੀ ਮੋਦੀ ਜੀ ਦੀ ਹੁਣ ਕਮਿਟਮੈਂਟ ਆ ਵੀ ਇਸ ਉੱਤੇ ਜਨਮਰ ਤੇ ਆਣਾ ਹੈ ਸਾਡੇ ਤੋਂ ਕਿਸੇ ਚੀਜ਼ ਤੇ ਅਮਰੀਕਾ ਰਹੇਣ ਜਪਾਨ ਦੇ ਪਿੱਛੇ ਕੀਤਾ ਹੋਇਆ ਇਹ ਬਹੁਤ ਵੱਡੀ ਉਪਲਬਧੀ ਮੋਦੀ ਜੀ ਦੀ ਹੈਗੀ ਕਿਸਾਨ ਯੋਜਨਾ ਲੈ ਨੇ ਕਿਸਾਨ ਸਨਮਾਨੀ ਦੀ ਤਰ੍ਹਾਂ ਕਿਸਾਨਾਂ ਨੂੰ 6 ਜ 6000 ਰੁਪਏ ਦੀ ਜਿਹੜੀ ਰਾਸ਼ੀ ਹੈ ਉਹਨਾਂ ਦੇ ਖਾਤੇ ਵਿੱਚ ਜਾਂਦੀ ਹੈ ਹਰ ਸਾਲ ਜਾਂਦੀ ਹੈ ਕਿਸਾਨ ਕ੍ਰੈਡਿਟ ਕਾਰਡ 7 ਕਰੋੜ ਦੇ ਜਿਹੜੇ ਵੰਡੇ ਗਏ ਨੇ 70 ਸਾਲਾਂ ਬਜ਼ੁਰਗਾਂ ਨੂੰ ਸਿਰ ਉਹ ਆਧਾਰ ਕਾਰਡ ਦਿਖਾ ਕੇ 70 ਸਾਲ ਦਾ ਸਿਰ ਤੁਸੀਂ ਆਪਣਾ ਪ੍ਰੂਫ ਦੇਣਾ 70 ਸਾਲ ਦੇ ਉਹਦੀ ਕੋਈ ਇਨਕੁਆਇਰੀ ਨਹੀਂ ਸੇਮ ਡੇ ਅਲਾ ਸ਼ੁਰੂ ਹੋ ਜਾਂਦਾ ਕੋਈ ਖੱਜਲ ਨਹੀਂ ਹੋਣਾ ਬੰਦਾ ਸੀਨੀਅਰ ਸਿਟੀਜ਼ਨ 60 70 ਸਾਲ ਤੋਂ ਉੱਪਰ ਵਾਲਿਆਂ ਨੂੰ ਮੈਗਾ ਫੂਡ ਪਾਰਕਰ ਜਿਹੜੀ ਗਿਣਤੀ ਹੈ ਦੋਹੇ 14 ਚ ਤਿੰਨ ਸੀਗੀ ਜਿਹੜੀ ਅੱਜ 24 ਹੋ ਗਈ ਜਿਹੜੇ ਮੈਗਾ ਫੂਡ ਪਾਰਕ ਨੇ 21 ਮੈਗਾ ਫੂਡ ਪਾਰਕ ਜਿਹੜੇ ਵਧੇ ਨੇ ਉਹ ਇੱਕ ਬਹੁਤ ਬਹੁਤ ਵੱਡੀ ਉਪਲਬਧੀ ਸਾਡੇ ਬੋਦੀ ਜੀ ਦੀ ਪਰ ਪ੍ਰਧਾਨ ਸਹਿਯੋਗ ਨਿਧੀ ਯੋਜਨਾ 3 ਲੱਖ ਜਿਹੜੀ ਪਟੜੇ ਵਾਲਿਆਂ ਨੂੰ ਜਿਹਨਾਂ ਰੋਜ਼ਗਾਰ ਮਿਲੇ 10000 ਰੁਪਏ ਤੁਹਾਨੂੰ ਬਿਨਾਂ ਕਿਸੇ ਗਾਰੰਟੀ ਤੋਂ ਬਿਨਾਂ ਕਿਸੇ ਕਾਗਜ਼ਪੱਤਰਾਂ ਦਾ ਆਪਣਾ ਪ੍ਰੂਫ ਦੇਣਾ ਆਪਣਾ ਰੀਡੀ ਨੰਬਰ ਦੇਣਾ ਤੁਹਾਨੂੰ 10000 ਰੁਪਏ ਤੁਹਾਡੇ ਅਕਾਊਂਟ 'ਚ ਆ ਜਾਂਦਾ ਹੈ ਉਹਦੇ ਨਾਲ ਐਸੀਆਂ ਬਹੁਤ ਵੱਡੀਆਂ ਯੋਜਨਾਵਾਂ ਨੇ ਜਿਹੜੀ ਖੁਰਾਕ ਪ੍ਰੋਸੈਸਿੰਗ ਸਮਰਥਾ ਸੀ 2013-14 'ਚ ਉਹ 12 ਲਕਟਨ ਸੀਗੀ ਜਿਹੜੀਆਂ 242 ਲਕਟਨ ਹੋ ਮੋਦੀ ਸਰਕਾਰ ਬਿਨਾਂ ਕਿਸੇ ਭੇਦਭਾਵ ਤੋਂ ਬਿਨਾਂ ਕਿਸੇ ਦਜੇ ਸਤੂ ਪੂਰੀ ਇਡੀਐਚ ਸੜਕਾਂ ਦਾ ਜਾਲ ਤੁਸੀਂ ਦੇਖਿਓ ਕਨੈਕਟੀਵਿਟੀ ਕਿੱਡੀ ਇੰਡੀਆ ਦੀ ਵਾਦਗੀ ਸਾਰੇ ਪਾਸੇ ਰੇਲਵੇ ਦਾ ਜਾਲ ਕਿੱਡਾ ਵਿਸਿਆ ਜੋ ਮੋਦੀ ਜੀ ਨੇ ਇਹ 11 ਸਾਲਾਂ ਚ ਕੀਤਾ ਮੈਨੂੰ ਲੱਗਦਾ ਪਿਛਲੇ 70 ਸਾਲਾਂ ਚ ਇਹ ਕਦੇ ਹੋਇਆ ਹੋਊਗਾ ਉਹ ਕਦੀ ਪੰਜਾਬ ਨੂੰ ਕੀ ਮਿਲਿਆ ਜੀ ਤੁਸੀਂ ਪੰਜਾਬ ਦੇ ਲੀਡਰ ਹੋ ਪੰਜਾਬ ਨੂੰ ਕੀ ਮਿਲਿਆ 11 ਸਾਲ ਦੇ ਵਿੱਚ ਪੰਜਾਬ ਨੂੰ ਤਾਂ ਜਿਹੜੇ ਕਿਸਾਨ ਯੋਜਨਾਵਾਂ ਦੱਸਿਆ ਜੀ ਸਵੈਣਿਧੀ ਯੋਜਨਾ ਇਹ ਸਾਰੀ ਪੰਜਾਬ ਲਈ ਹੋਈ ਜੀ ਅੱਜ ਪੰਜਾਬ ਨੂੰ ਹੁਣ ਆ ਰਾਜਪੁਰੇ ਆਪਾਂ ਨੂੰ 1300 ਕਰੋੜ ਰੁਪਏ ਮਿਲੇ ਟਾਈਮਲੀ ਟਾਈਮ ਜੋ ਸਟਾ ਦਾ ਇਸ ਸੰਦਬੰਧ ਹੈ ਉਹ ਮਿਲਦਿਆਂ ਦਾ ਪੰਜਾਬ ਨੂੰ ਮਿਲੇ ਪੰਜਾਬ ਦਾ ਤਾਂ ਮੈਂ ਜੋ ਕਿਸਾਨੀ ਦਾ ਸਰਕਾਰ ਸਾਡੇ ਦੇਖ ਰਹੀ ਹੈ ਉਹ 100% ਟਾਰਗੇਟ ਪੂਰਾ ਸਾਡੀ ਮੋਦੀ ਸਰਕਾਰ ਨੇ। ਤੁਹਾਈ ਇਹ ਵੀ ਹੁੰਦਾ ਹੈ ਕਿ ਪੰਜਾਬ ਦੇ ਅਕਸਰ ਲੀਡਰ ਇਹ ਕਹਿੰਦੇ ਨੇ ਕਿ ਕੇਂਦਰ ਦੀ ਸਰਕਾਰ ਯਾਨੀ ਕਿ ਮੋਦੀ ਦੀ ਸਰਕਾਰ ਪੰਜਾਬ ਨੂੰ ਪਸੰਦ ਨਹੀਂ ਕਰਦੀ। ਪੰਜਾਬ ਦੇ ਵਿਕਾਸ ਨੂੰ ਲੈ ਕੇ ਜਾਂ ਪੰਜਾਬ ਨੂੰ ਵਾਧਾ ਹੋਇਆ ਜਿਹੜਾ ਉਹ ਕਹਿੰਦਾ ਸਰਕਾਰ ਨਹੀਂ ਦੇਖ ਸਕਦੀ ਪੰਜਾਬ ਦੀ ਮੋਦੀ ਸਰਕਾਰ। ਨਹੀਂ ਇਹ ਸਾਰੇ ਆਪੋਜੀਸ਼ਨ ਦੀਆਂ ਗੱਲਾਂ ਨੇ। 2027 'ਚ ਤੁਹਾਨੂੰ ਪਤਾ ਲੱਗ ਜਾਊਗਾ। ਪੂਰੇ ਇੰਡੀਆ ਚ ਜਿੰਨੀਆਂ ਬਾਰਡਰ ਸਟੇਟਾਂ ਨੇ ਉੱਥੇ ਮੋਦੀ ਸਰਕਾਰ ਹੈ ਜਿੱਥੇ ਮੋਦੀ ਸਰਕਾਰ ਆ ਜਾਂਦੀ ਹੈ ਉਹ ਕਈ ਸਾਲ ਜਾਂਦੀ ਨਹੀਂ ਲੋਕ ਪਸੰਦ ਇਹਨਾਂ ਕਰਦੇ ਨੇ ਗੁਜਰਾਤ ਚ ਪਿਛਲੇ 25-30 ਸਾਲ ਤੋਂ ਐ ਮੱਧ ਪ੍ਰਦੇਸ਼ 20 ਸਾਲ ਤੋਂ ਐ ਹਰਿਆਣਾ ਚ ਤੁਹ ਕਿਹਨਾਂ ਲੱਗਦਾ ਸੀਗਾ ਵੀ ਲੋਕ ਕਹਿੰਦੇ ਸੀ ਇਹ ਆਪੋਜੀਸ਼ਨ ਕਹਿੰਦੇ ਸੀ ਕਿ ਆ ਹਰਿਆਣਾ ਚ ਸਰਕਾਰ ਨਹੀਂ ਬਣਨੀ ਫੇਰ ਬਣ ਗਈ ਪੰਜਾਬ ਬਾਰਡਰ ਸਟੇਟ ਕੱਲੀ ਪੈਂਡਿੰਗ ਹੈ ਤੋ ਸਟੇਟਸ ਪੰਜਾਬ ਚ ਵਿਵਾਦੀ ਜਨਤਾ ਪਾਰਟੀ ਸਰਕਾਰ ਬਣੀ ਹੈ। ਔਰ ਪੂਰੀ ਮੇਜੋਰਟੀ ਚ ਬਣੀ ਹੈ ਪੂਰੀ 100% ਸਾਡੀ ਸਰਕਾਰ ਬਣੇਗੀ। ਅਸੀਂ 100 ਤੋਂ ਉਪਰ ਸਿੱਟਰੇ ਦੀ ਸਰਕਾਰ ਬਣਾਵਾਂਗੇ। ਕੰਤੂ ਸਾਹਿਬ ਕੀ ਲੱਗਦਾ ਹੈਗਾ ਯੂ ਜਿਹੜੀ ਆਪਣੇ ਭਾਰਤੀ ਜਨਤਾ ਪਾਰਟੀ ਹੈ ਉਹ ਯੂਥ ਦੇ ਉੱਪਰ ਬਹੁਤ ਵੱਡੇ ਉਪਰਾਲੇ ਕਰ ਰਹੀ ਹੈ। ਚਾਹੀ ਆਪਾਂ ਮਿਨਿਸਟਰੀ ਆਫ ਆਯੋਜਨ ਨੂੰ ਲੈ ਕੇ ਲਗਾਈਏ। ਚਾਹੇ ਆਪਾਂ ਸਕਾਲਰਸ਼ਿਪ ਸਕੀਮਾਂ ਨੂੰ ਲੈ ਕੇ ਲਗਾਈਏ ਤੇ ਚਾਹੇ ਨੌਕਰੀਆਂ ਨੂੰ ਲੈ ਕੇ ਲਗਾਈਏ ਇਹ ਸਭ ਦਾ ਬੈਨੀਫਿਟ ਕਿਸੇ ਹੋਰ ਨੂੰ ਨਹੀਂ ਯੂਥ ਨੂੰ ਮੇਨ ਮਿਲਣਾ ਹੈ ਤਾਂ ਇਹਦੇ ਉੱਪਰ ਜਿਹੜੇ 11 ਸਾਲ ਹੋ ਗਏ ਮੋਦੀ ਸਰਕਾਰ ਵੇਮਿਸਾਰ ਨੂੰ ਇਹ 140 ਕਰੋੜ ਦੇਸ਼ ਵਾਸੀਆਂ ਦੇ ਵਿਸ਼ਵਾਸ ਦੇ 11 ਸਾਲ ਹੋਏ ਨੇ ਜੀ ਯੂਥ ਦੀ ਗੱਲ ਕਿੱਥੇ ਜੋਦਰ ਰਿਸਪੌਂਡ ਕਰਦੇ ਹੋ ਅੱਜ ਕੱਲ੍ਹ ਇਹ ਯੂਥ ਪੰਜਾਬ ਦੀ ਇੱਕ ਵੱਡਾ ਜਿਹੜਾ ਭਗਵੰਤਪਾਸ ਸਰਕਾਰ ਨੂੰ ਨਸ਼ਾ ਫਿਰਦਕ ਸਕੀਮ ਚੱਲ ਰਹੀ ਹੈ ਇੱਕ ਉਹ ਹੈ ਇੱਕ ਜਿਹੜਾ ਯੂਥ ਬਾਹਰ ਨੂੰ ਜਾ ਰਿਹਾ ਉਹਨੂੰ ਕੀ ਠਲ ਪਾਉਣ ਵਾਸਤੇ ਭਾਜਪਾ ਦੇ ਕੋਈ ਯੋਜਨਾ ਬਣਾਈ ਗਈ ਹੈ ਇਸ ਚੀਜ਼ ਨੂੰ ਦੇਖੋ ਜਿਹੜੀ ਭਗਵੰਤਮਾਨ ਸਰਕਾਰ ਪਹਿਲੇ ਪੰਜੇ ਮਾਰ ਕੇ ਨਸ਼ਾ ਨੂੰ ਕੰਟਰੋਲ ਕਰ ਰਹੀ ਹੈ ਜਾਂ ਇਹ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿਉਂਕਿ ਜੇ ਆਪਾਂ ਅਸਲੀ ਨਸ਼ਾ ਦੇ ਉੱਪਰ ਨਕੇਲ ਪਾਣੀ ਹੈ ਤਾਂ ਆਪਾਂ ਨੂੰ بڑے ਮਗਰਮੱਛਾਂ ਨੂੰ ਕਾਬੂ ਕਰਨਾ ਪੈਣਾ ਹੈ ਉਹਨਾਂ ਦੇ ਉੱਪਰ ਜਿਹੜੀ ਸਖਤ ਐਕਸ਼ਨ ਕਰਨੇ ਚਾਹੀਦੇ ਆ ਤਾਂ ਜੋ ਜਿਹੜੀ ਨਸ਼ੇ ਹੈ ਉਹਨਾਂ ਨੂੰ ਨੱਥ ਪਾ ਸਕੇਗੀ ਤੇ ਜਿਹੜੀ ਬਾਹਰ ਜਾ ਰਹੀਆਂ ਲੋਕੀ ਤਾਂ મોદી ਜੀ ਇਸ ਚੀਜ਼ ਨੂੰ ਲੈ ਕੇ ਜਿਹੜਾ ਆਪਣਾ ਦੇਸ਼ ਦਾ ਕਮਾਈ ਦਾ ਭਿਆਸਾ ਉਹ ਬਾਹਰ ਜਾ ਰਿਹਾ ਹੈ ਇਸ ਨੂੰ ਲੈ ਕੇ ਅਲੱਗ-ਅਲੱਗ ਯੋਜਨਾਵਾਂ ਤਹਿਤ ਮੋਦੀ ਜੀ ਕੰਮ ਕਰ ਰਹੇ ਨੇ ਤੇ ਉਹਨੂੰ ਬਹੁਤ ਜਲਦੀ ਇੰਪਲੀਮੈਂਟ ਕਰਾਂਗੇ ਵੀ ਚਾਹੀ ਆਪਾਂ ਗਰੰਟੀਆਂ ਦੇ ਵਿੱਚ ਲੈ ਲਈਏ ਮੋਦੀ ਸਰਕਾਰ ਨੇ ਜਿਹੜੀ 11 ਸਾਲ ਚ ਗਰੰਟੀਆਂ ਕਈਆਂ ਸੀਗੀਆਂ ਚਾਹੇ ਉਹਨਾਂ ਗਰੰਟੀਆਂ ਦੇ ਵਿੱਚ ਆਪਾਂ ਲਗਾ ਲਈਏ ਰਾਮ ਮੰਦਰ ਦੀ ਗਰੰਟੀ ਲਗਾ ਲਈ ਹੈ ਉਹ ਵੀ ਬਕੋਬੀ ਇੰਪਲੀਮੈਂਟ ਹੋ ਗਿਆ ਰਾਮ ਮੰਦਰ ਬਣੇ ਆਏ ਤੇ ਇੱਕ ਆਪਾਂ ਉਸ ਨੂੰ ਦੂਜੀ ਦੀਵਾਲੀ ਦੇ ਨਾਮ ਨਾਲ ਵੀ ਜਾਣਦੇ ਆ ਚਾਹੇ ਆਪਾਂ ਆਰਟੀਕਲ 370 ਬੀ ਲਗਾਈਏ ਉਹ ਵੀ ਮੋਦੀ ਜੀ ਦੀ ਗਰੰਟੀ ਵਿੱਚ ਸ਼ਾਮਲ ਸੀਗਾ ਉਹ ਵੀ ਇਹਨਾਂ ਨੇ ਬਕੋਬੀ ਇੰਪਲੀਮੈਂਟ ਕੀਤਾ ਤੇ ਸੀਏਏ ਲਾ ਲਈਏ ਐਨਆਰਸੀ ਲਾ ਲਈਏ ਟ੍ਰਿਪਲ ਤਲਾਕ ਲਗਾ ਲਈਏ ਵਾਕਫ ਐਮੈਂਡਮੈਂਟ ਬਿੱਲ ਲਗਾ ਲਈਏ ਤੇ ਜਿਹੜਾ ਗਰੰਟੀ ਵਿੱਚ ਹੈਗਾ ਸੀਗਾ ਵਨ ਨੇਸ਼ਨ ਵਨ ਇਲੈਕਸ਼ਨ ਨੂੰ ਲੈ ਕੇ ਉਹ ਸਾਡੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਧਾਰਾ ਹੈ ਉਹ ਅੱਗੇ ਅੱਗੇ ਚੱਲ ਰਹੀ ਹੈ ਇਹਦੇ ਉੱਪਰ ਕੰਪੇਨਿੰਗ ਵੀ ਚੱਲ ਰਹੀ ਹੈ ਗਰੰਟੀਆਂ ਦੀ ਗੱਲ ਕੀਤੀ ਗਰੰਟੀ ਤੁਸੀਂ ਜਿਵੇਂ ਗੱਲ ਕੀਤੀ ਗਰੰਟੀ ਕੇਜਰੀ ਵਾਲੇ ਵੀ ਬੜੀਆਂ ਦਿੱਤੀ ਸੀ ਪੰਜਾਬ ਨੂੰ 1000 ਰੁਪਏ ਪਹਿਲਾ ਨੋਟ ਦੇਣਗੇ ਉਹ ਵੀਨ ਗਰੰਟੀਆਂ ਪੂਰੀਆਂ ਲੱਗਦਾ ਕਿ ਇਹ ਵਿਜ਼ਨ ਨਾਲ ਅੱਗੇ ਜਾ ਕੇ 27 ਚੋਣਾ ਜਿੱਤ ਪਾਓਗੇ ਤੁਸੀਂ ਪੀਜਪੀ ਦੇਖੋ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਗਰੰਟੀਆਂ ਤੇ ਜਿਹੜੀ ਪੂਰੀਆਂ ਨਹੀਂ ਹੋਈਆਂ ਹੁਣ ਕੇਜਰੀਵਾਲ ਸਾਹਿਬ ਨੇ 1000 ਰੁਪਿਆ ਮਹਿਲਾਵਾਂ ਦਾ ਰੱਖਿਆ ਸੀ ਆ ਹੁਣ ਜਿਹੜਾ ਬਜਟ ਪੇਸ਼ ਕੀਤਾ ਹੈ ਉਹਦੇ ਵਿੱਚ ਕਿਤੇ 1000 ਰੁਪਿਆ ਦਾ ਜ਼ਿਕਰ ਵੀ ਨਹੀਂ ਹੈਗਾ ਕਿਤੇ ਹੈਲਥ ਸੈਕਟਰ ਨੂੰ ਉੱਪਰ ਕਰਨ ਦਾ ਜ਼ਿਕਰ ਨਹੀਂ ਹੈਗਾ ਜਦੋਂ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਵਿੱਚ ਮੇਨ ਹੈਲਥ ਸੈਕਟਰ ਨੂੰ ਵੀ ਧਿਆਨ ਵਿੱਚ ਰੱਖਿਆ ਗਿਆ ਸੀਗਾ ਜਿਹਦੇ ਨਾਲ ਆਪਾਂ ਦੇਖੀਏ ਟੀਕਾ ਕਰਨ ਜਦੋਂ ਕੋਵਿਡ ਲੱਗਿਆ ਸੀਗਾ ਫ੍ਰੀ ਆਫ ਕੋਸ ਸਾਰਿਆਂ ਨੂੰ ਟੀਕਾ ਕਰਨ ਦਿੱਤਾ ਗਿਆ ਤੇ ਹੋਰ ਮੇਰੇ ਕੋਲ ਸਾਰੀ ਲਿਸਟ ਪਈ ਹੈ ਜਿਹਦੇ ਵਿੱਚ ਆਪਾਂ ਇਦੇ ਉੱਪਰ ਹੈਲਥ ਸੈਕਟਰ ਦੇ ਉੱਪਰ ਕਰੀਏ ਏਮਜ਼ ਸੀਗੇ ਉਹਨਾਂ ਦੀ ਗਿਣਤੀ ਪੂਰੀ ਅੱਗੇ ਵਧੀ ਹੈ ਏਮ ਜੀ ਜੋ ਆਪਾਂ 2014 ਵਿੱਚ ਲਗਾਈ ਹੈ ਉਹ ਤੋਂ ਬਾਅਦ ਏਮਜ਼ ਆਦੀ ਰੇਟਿੰਗ ਵਿੱਚ ਦਿਖਾਈਏ ਕਾਲਜ ਉਹ ਅੱਗੇ ਨਾਲੋਂ ਵਧੀ ਨੇ ਲੁਧਿਆਣਾ ਕਹਿੰਦਾ ਉਪਚਾਰਾ ਹੋਣ ਜਾ ਰਿਹਾ ਹੈ 19 ਤਰੀਕ ਨੂੰ ਕੀ ਸਥਿਤੀ ਹੈਗੀ ਭਾਜਪਾ ਦੀ ਕੋਈ ਕੈਂਡੀਡੇਟ ਸਟਰੋਂਗ ਜੀਵਨ ਗੁਪਤਾ ਉਤਾਰਿਆ ਹੈ ਗਰ ਅਨਿਲ ਬਟੂ ਨਾਲ ਸਾਥ ਦੇ ਰਿਹਾ ਲੱਗਦਾ ਕਿਤਨੇ ਕਿਥੇ ਫਰਕ ਪਏਗਾ ਹੁਣ ਅਨਲ ਟਾਈਮ 27 ਦੇ ਵਿੱਚ ਸੈਮੀ ਫਾਈਨਲ ਦੇਖਿਆ ਜਾ ਰਿਹਾ ਹੈ ਚੋਂ ਜਿਹੜੀ ਭਾਰਤ ਜਨਤਾ ਪਾਰਟੀ ਹੈ ਉਹ ਔਸੂਲਾ ਨਾਲ ਚੱਲਣ ਵਾਲੀ ਸਰਕਾਰ ਹੈ ਇਹ ਅਸੂਲਾ ਨਾਲ ਚੱਲਣ ਵਾਲੀ ਪਾਰਟੀ ਹੈ ਇਹਦੇ ਵਿੱਚ ਬੂਥ ਲੈਵਲ ਤੋਂ ਲੈ ਕੇ ਜ਼ਿਲ੍ਹਾ ਪ੍ਰਧਾਨ ਪੰਜਾਬ ਪ੍ਰਧਾਨ ਤੱਕ ਦੇ ਜਿਹੜੀ ਰਿਪੋਰਟਾਂ ਹੁੰਦੀਆਂ ਤਿਆਰ ਹੁੰਦੀਆਂ ਉਹਨਾਂ ਦੀ ਰੇਖ ਦੇਖ ਵਿੱਚ ਸਾਰਾ ਕੰਮ ਕੀਤਾ ਜਾਂਦਾ ਹੈ ਤੇ ਜਿਨ੍ਹਾਂ ਇਹਨਾਂ ਨੇ ਦੇਖਿਆ ਜੀਵਨ ਗੁਪਤਾ ਜੀ ਇੱਕ ਕੈਪੇਬਲ ਕੈਂਡੀਡੇਟ ਨੇ ਜਿਹੜੇ ਪਬਲਿਕ ਵਿੱਚ ਵਿਚਰ ਕੇ ਚੱਲੇ ਨੇ ਤੇ ਜਿਨ੍ਹਾਂ ਨੇ ਸਮਾਜ ਭਲਾਈ ਦੇ ਕੰਮ ਵੀ ਬਖੂਬੀ ਕੀਤੇ ਨੇ ਤਾਂ ਇਸ ਵਾਰ ਜਿਹੜਾ ਕਮਲ ਖਿਲੇਗਾ ਉਹ ਸਾਡਾ 2027 ਵਿੱਚ ਹਰ ਵਾਰਡ ਕਮਲ ਹੋਵੇਗਾ ਪੰਜਾਬ ਦਾ ਪਟਿਆਲੇ ਦੇ ਵਿੱਚ ਨਗਰ ਨਿਗਮ ਦੇ ਕਾਫੀ ਰੋਪ ਲਗਾਏ ਜਾ ਰਹੇ ਆ ਤੁਹਾਡੇ ਵੱਲੋਂ ਵਿੱਚ ਵਿੱਚ ਕਾਰੋ ਸੜਕਾਂ ਦੇ ਟੈਂਡਰਾਂ ਨੂੰ ਲੈ ਕੇ ਲੱਗਦਾ ਕਿਥੇ ਨ ਕਿਥੇ ਕਪੜਾ ਜੂੜ ਹੈਗਾ ਸਾਹਮਣੇ ਕਿਉਂਕਿ ਸੜਕਾਂ ਪਟਿਆਲੇ ਦੇ ਸ਼ਹਿਰੀ ਆਪ ਜਾਣੀ ਚਾੜ ਤੁਸੀ ਬਿਲਕੁਲ ਚਾਹੇ ਆਪਾ ਜ਼ਿਲ੍ਹਾ ਲੈਵਲ ਤੇ ਲਗਾ ਲਈਏ ਚਾਹੇ ਆਪਾ ਪੰਜਾਬ ਲੈਵਲ ਤੇ ਲਗਾ ਲਈਏ ਇਹ ਸਭ ਮਿਲੇ ਹੋਏ ਨੇ ਆਪਾਂ ਮੈਨ ਦੇਖਿਆ ਅਰਥੋਸਟ ਸਭ ਤੋਂ ਪ੍ਰਾਈਮ ਮੰਨੇ ਜਾਂਦਾ ਹੈ ਪਟਿਆਲੇ ਦਾ ਤੇ ਉਹਦੇ ਵਿੱਚ ਆਪਾਂ ਦੇਖੀਏ ਸਾਰੀ ਸੜਕਾਂ ਟੁੱਟੀਆਂ ਹੋਈਆਂ ਹਨ ਉਹਨਾਂ ਨੂੰ ਕਈ ਮੈਂ ਪਿੱਛੇ ਦੇ ਲੰਗ ਰਿਹਾ ਸੀਗਾ 메ਨ ਸੜਕ ਤੋਂ ਜਿਹੜੀ ਸਭ ਤੋਂ ਮਿਲਲਾ ਰੋਡ ਹੈ ਉਹਦੇ ਵਿੱਚ ਵੀ ਉਹ ਸਾਰੀ ਰੋਡ ਟੁੱਟੀ ਹੋਈ ਹੈ ਇਹ ਇੱਕ ਆਪਣੀ ਪਟਿਆਲਾ ਡਿਵੈਲਪਮੈਂਟ ਜਿਹੜੇ ਕਹਿੰਦੇ ਆ ਅਸੀਂ ਡਿਵੈਲਪਮੈਂਟ ਲੈ ਕੇ ਆ ਰਹੀ ਆ ਆਮ ਆਦਮੀ ਪਾਰਟੀ ਇਹ ਉਹਨਾਂ ਲਈ ਬਹੁਤ ਸ਼ਰਮਨਾਕ ਗੱਲ ਹੈ ਕਿ ਆਪਾਂ ਐਨੀ ਪ੍ਰਾਈਮ ਲੋਕੇਸ਼ਨ ਦੇ ਉੱਪਰ ਸੜਕਾਂ ਟੁੱਟੀਆਂ ਹੋਈਆਂ ਨੇ ਜਿੱਥੇ ਨਾ ਕੋਈ ਪਾਣੀ ਦਾ ਕੋਈ ਅਰੇਂਜਮੈਂਟ ਹੈ ਤੇ ਜੇ ਕੋਈ بارش ਆਂਦੀ ਹੈ ਤਾਂ ਉਹਦਾ ਪਾਣੀ ਵੀ ਸਰਿਆਂ ਉੱਥੇ ਰਿਸਦਾ ਜਿਹਦੇ ਨਾਲ ਬਿਮਾਰੀਆਂ ਫੈਲਦੀਆਂ ਨੇ ਠੀਕ